ਨਾਲ ਪੂਰੀ ਚੜ੍ਹਦੀ ਕਲਾ 'ਚ ਹੈਗਾ, ਤਿੰਨ ਚਾਰ ਪੰਜ ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ? ਕਿਉਂ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ 'ਚ ਆ ਤੇ ਜਿਸ ਦਿਨ ਮੈਂ ਬਾਹਰ ਆ ਗਿਆ, ਭਗਵੰਤ ਮਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਣੇ ਚਾਹੀਦੇ ਨੇ। ਕਿਉਂ
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਇੱਕ ਨਵੀਂ ਸਿਆਸੀ ਹਲਚਲ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਨਵਾਂ ਅਕਾਲੀ ਦਲ ਬਣਾਉਣ ਦਾ ਐਲਾਨ ਕਰ ਦਿੱਤਾ ਬੀਤੇ ਸੋਮਵਾਰ, ਅਤੇ ਇਸ ਨਵੇਂ ਬਣੇ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਜੋ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਹਨ। ਦੋਸਤੋ, ਇਸ ਵਿਸ਼ੇ ਦੇ ਉੱਪਰ ਜਾਣਕਾਰੀ ਤਿੰਨ ਚਾਰ ਦਿਨਾਂ ਵਿੱਚ ਜੋ ਨਵੀਂ ਖਿਚੜੀ ਬਣੇਗੀ ਉਸ ਨੂੰ ਵੇਖਣ ਤੋਂ ਬਾਅਦ ਹੀ ਸਾਂਝੀ ਕਰਾਂਗੇ। ਅੱਜ ਦਾ ਵਿਸ਼ਾ ਬੀਬਾ harsimrat kaur badal ਦਾ ਤਲਖੀ ਭਰਿਆ ਬਿਆਨ। ਦੋਸਤੋ, ਕੀ ਕਹੀਏ, ਬੀਬਾ harsimrat kaur badal ਨੇ ਮਾਰੀ ਬੜਕ ਜਾਂ ਬਿਕਰਮ ਮਜੀਠੀਆ ਨੇ ਮਾਰਿਆ ਲਲਕਾਰਾ? ਕੀ ਕਰਨਗੇ ਇਹ ਮੌਜੂਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨਾਲ? ਪਹਿਲਾਂ ਹੀ ਨਹੀਂ ਦੋਸਤੋ, ਇਸ ਵਾਰ ਵੀ ਬਿਕਰਮ ਮਜੀਠੀਆ ਨੂੰ ਜੇਲ੍ਹ ਅੰਦਰ ਡੱਕਣ ਅਤੇ ਜ਼ਮਾਨਤ, ਇਹ ਸਭ ਹੁਕਮ ਅਦਾਲਤਾਂ ਨੇ ਦਿੱਤੇ ਸਨ, ਪਰ ਗੁੱਸਾ ਭਗਵੰਤ ਮਾਨ, ਜੀ ਹਾਂ, ਸੀਐਮ ਆਫ ਪੰਜਾਬ ਭਗਵੰਤ ਮਾਨ ਤੇ ਇਹ ਕੀ ਕਰ ਸਕਦੇ ਹਨ, ਜਾਂ ਬਸ ਫਿਰ ਇਹ ਨਿਰਾ ਫੋਕਾ ਹੀ ਦਾਬਾ ਮਾਰਿਆ ਹੈ ਇਹਨਾਂ ਨੇ? ਅੱਜ ਦੀ ਵੀਡੀਓ ਵਿੱਚ ਇਸ ਵਿਸ਼ੇ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਕਿਸ ਤਰ੍ਹਾਂ ਮੁਲਾਕਾਤ ਹੋਈ, ਕਿਸ ਤਰ੍ਹਾਂ ਦਾ ਹਾਲ ਚਾਲ?
ਦੇਖੋ, ਤੁਹਾਡੇ ਸਾਹਮਣੇ ਹੀ ਤੁਸੀਂ ਇੱਥੇ ਸੀ ਜਦ ਮੈਂ ਇੱਥੇ ਪਹੁੰਚੀ ਆ ਤੇ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ, ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ। ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਣ ਨੂੰ ਮਿਲਣ ਦਾ ਇਹ ਜੇਲ੍ਹ ਮੈਨੂਅਲ 'ਚ ਵੀ ਲਿਖਿਆ ਹੈਗਾ, ਹੱਕ ਹੈਗਾ, ਰਾਈਟ ਹੈਗਾ। ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ, ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ, ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ। ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਖਬੀਰ ਜੀ ਹੋਣ, ਮੈਂ ਹੋਵਾਂ, ਮੇਰੇ ਪਿਤਾ ਜੀ ਹੋਣ, ਭਰਾ ਹੋਣ, ਜਿਨ੍ਹਾਂ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ, ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ।
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ?
ਕਿਉਂ ਕੀ?
ਦੋਸਤੋ, ਦੁੱਖ ਤਾਂ ਲੱਗਦਾ ਹੈ, ਬੁਰਾ ਤਾਂ ਲੱਗਦਾ ਹੈ ਜਦੋਂ ਪੰਜਾਬ ਵਿੱਚ ਰਾਜਨੀਤਿਕ ਤੌਰ ਤੇ ਸ਼ਾਹੀ ਪਰਿਵਾਰ ਮੰਨੇ ਜਾਂਦੇ ਬਾਦਲ ਪਰਿਵਾਰ ਦੀ ਨੂੰਹ ਨੂੰ ਰੱਖੜੀ ਦੇ ਮੌਕੇ ਤੇ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਲਈ ਕਿਸੇ ਜੇਲ੍ਹ ਵਿੱਚ ਜਾਣਾ ਪਵੇ। ਭੈਣਾਂ ਲਈ ਤਾਂ ਭਰਾ ਇੱਕ ਰਾਜਾ ਹੀ ਹੁੰਦਾ ਹੈ। ਲੋਕ ਗੀਤਾਂ ਵਿੱਚ, ਲੋਕ ਬੋਲੀਆਂ ਵਿੱਚ ਭੈਣਾਂ ਭਰਾਵਾਂ ਦੀਆਂ ਕੀ ਕੀ ਸਿਫਤਾਂ ਨਹੀਂ ਕਰਦੀਆਂ ਦੋਸਤੋ। ਅਤੇ ਜਦੋਂ ਸੱਚ ਹੀ ਉਹ ਭਰਾ ਕਿਸੇ ਵੇਲੇ ਪੰਜਾਬ ਵਿੱਚ ਰਾਜਾ ਬਣ ਕੇ ਵਿਚਰਦਾ ਰਿਹਾ ਹੋਵੇ ਤਾਂ ਭੈਣ ਦਾ ਗੁੱਸਾ ਬਿਲਕੁਲ ਜਾਇਜ਼ ਹੀ ਹੈ।
ਨੀ ਮੈਂ ਸਦਕੇ ਜਾਵਾਂ ਮੇਰੇ ਬਾਬਲ ਦੀ ਪੂੰਜੀ, ਨੀ ਦੇਸਾਂ ਦਾ ਰਾਜਾ ਮੇਰਾ ਸੂਰਮਾ ਭਾਈ ਆਇਆ।
ਸਭ ਨੂੰ ਪਤਾ ਹੈ ਕਿ ਪਿਛਲੀ ਅਕਾਲੀ ਦਲ ਬਾਦਲ ਦੀ ਸਰਕਾਰ ਵੇਲੇ ਬਾਦਲਾਂ ਨਾਲੋਂ ਵੱਧ ਨਾਂ ਅਤੇ ਵੱਧ ਪ੍ਰਭਾਵ ਬਿਕਰਮ ਮਜੀਠੀਆ ਦਾ ਚੱਲਦਾ ਹੁੰਦਾ ਸੀ। ਹੁਣ ਉਹੀ ਬਿਕਰਮ ਮਜੀਠੀਆ ਸਾਹਿਬ ਜੇਲ੍ਹ ਅੰਦਰ ਡੱਕੇ ਹੋਏ ਹਨ। ਮਾਮਲਾ ਬੇਸ਼ੱਕ ਆਮਦਨ ਤੋਂ ਵੱਧ ਜਾਇਦਾਦ ਦਾ ਹੈ, ਪਰ ਆਮ ਲੋਕਾਂ ਵਿੱਚ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਨਸ਼ਾ ਤਸਕਰੀ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ ਹੈ। ਦੋਸਤੋ, ਭਗਵੰਤ ਮਾਨ ਦੀ ਗਵਰਨਮੈਂਟ ਦੁੱਧ ਧੋਤੀ ਨਹੀਂ ਹੈ। ਸਿਰੇ ਦਾ ਪਖੰਡ ਕਰਨ ਵਿੱਚ ਮਾਨ ਗਵਰਨਮੈਂਟ ਸਭ ਤੋਂ ਅੱਗੇ ਹੈ। ਬਾਕੀ ਭਗਵੰਤ ਸਿੰਘ ਮਾਨ ਕਮੇਡੀ ਕਰ ਰਹੇ ਹਨ, ਭੰਡਣਾ ਟੀਚਰਬਾਜੀ ਉਹਨਾਂ ਤੋਂ ਵਧੀਆ ਕੌਣ ਕਰ ਸਕਦਾ ਹੈ? ਤੇ ਉੱਪਰੋਂ ਅੱਜ ਕੱਲ੍ਹ ਅਰਵਿੰਦ ਕੇਜਰੀਵਾਲ ਉਹ ਪੰਜਾਬ ਵਿੱਚ ਹੀ ਡੇਰਾ ਲਾਈ ਬੈਠੇ ਹਨ। ਦੋਸਤੋ, ਕਮਿਊਨਿਸਟਾਂ ਦੀ ਵਿਚਾਰਧਾਰਾ ਝੂਠੇ ਸੱਚੇ ਇਲਜ਼ਾਮ ਲਗਾਓ ਉੱਚੀ ਉੱਚੀ ਅਤੇ ਉਸ ਤੋਂ ਬਾਅਦ ਫਿਰ ਦੌੜ ਜਾਓ ਅਤੇ ਚੁੱਪ ਵੱਟ ਜਾਓ। ਇਹਨਾਂ ਨੇ ਪੰਜਾਬ ਦਾ ਰਾਜਨੀਤਿਕ ਮਾਹੌਲ ਬਹੁਤ ਹੀ ਗੰਦਲਾ ਜਾਂ ਕਹੀਏ ਬਹੁਤ ਹੀ ਮਾੜਾ ਬਣਾ ਕੇ ਰੱਖ ਦਿੱਤਾ ਹੈ। ਥੋੜ੍ਹੀ ਬਹੁਤੀ ਤਿੱਖੀ ਬਿਆਨਬਾਜ਼ੀ ਤਾਂ ਦੋਸਤੋ ਪਹਿਲਾਂ ਵੀ ਚੱਲਦੀ ਹੀ ਰਹਿੰਦੀ ਸੀ, ਪਰ ਹੁਣ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਵੇਲੇ ਅੱਤ ਹੀ ਹੋ ਗਈ ਹੈ। ਕਿਸੇ ਤੇ ਨਿੱਜੀ ਟਿੱਪਣੀ ਕਰਨੀ, ਅਪਮਾਨਿਤ ਕਰਨਾ ਸਿਆਸਤ ਵਿੱਚ ਹੁਣ ਆਮ ਜਿਹਾ ਹੋ ਗਿਆ ਹੈ। ਜੀ ਹਾਂ, ਇਹੋ ਜਿਹਾ ਹੀ ਇਸ ਵਾਰ ਭੰਡਾਂ ਦੀ ਰੀਸ ਕਰਦੇ ਹੋਏ ਬੀਬਾ harsimrat kaur badal ਨੇ ਵੀ ਕੀਤਾ ਹੈ। ਅੱਜ ਉਹਨਾਂ ਦਾ ਬਿਆਨ ਥੋੜ੍ਹਾ ਸੁਣਦੇ ਹਾਂ।
ਕਿਉਂ? ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾਂ ਨੂੰ ਐਕਸਪੋਜ਼ ਕਰਦਾ ਹੈ। ਹੋਰ ਬਿਕਰਮ ਦੇ ਇਲਾਵਾ ਬੋਲਦਾ ਕੌਣ ਸੀ? ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ? ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ, ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ? ਬਿਕਰਮ ਕਰਦਾ ਸੀ। ਤੇ ਕੱਲ ਜਿਹੜਾ ਫਰੀਦਕੋਟ ਦੇ, ਅੱਜ ਦੀ ਖਬਰ ਕੀ ਹੈ, ਫਰੀਦਕੋਟ ਦੇ ਐਮਐਲਏ ਦਾ ਪੀਆ ਪੀਏ ਜਿਹਦੇ ਗੱਡੀ ਤੋਂ ਰੈੱਡ ਹੈਂਡਡ ਸਾਢੇ ਤਿੰਨ ਸੌ ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ, ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ, ਗੱਡੀ ਖੁਦ ਚਲਾ ਰਿਹਾ ਸੀਗਾ, ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ। ਤਾਂ ਜਿਹੜੇ ਇਹਨਾਂ ਦੇ ਐਮਐਲਏ ਵੇਚ ਰਹੇ ਨੇ, ਇਹ ਸਰਕਾਰ ਖੁਦ ਵੇਚ ਰਹੀ ਹੈ। ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬਣਦਾ ਹੈ, ਕੌਣ ਵੇਚਦਾ ਹੈਗਾ, ਤੇ ਬਣਦਾ ਹੈ ਤੇ ਚਾਰ ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ? ਅੱਜ ਬਿਕਰਮ ਨੂੰ ਬੰਦ ਕਰਤਾ ਹੈ, ਕਿਹੜਾ ਨਸ਼ਾ ਬੰਦ ਹੋ ਗਿਆ? ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ, ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ।
ਦੋਸਤੋ, ਇਹਨਾਂ ਦੇ ਬਿਆਨ ਵਿੱਚ ਬੇਸ਼ੱਕ ਗੁੱਸਾ, ਨਾਰਾਜ਼ਗੀ ਨਜ਼ਰ ਆਉਂਦੀ ਹੈ, ਪਰ ਜੇ ਥੋੜ੍ਹਾ ਗੰਭੀਰਤਾ ਨਾਲ ਵਿਚਾਰੀਏ ਤਾਂ ਨਿਰਾਸ਼ਾ ਵੀ ਨਜ਼ਰ ਆਉਂਦੀ ਹੈ। ਬੀਬਾ ਹਰਸਿਮਰਤ ਕੌਰ ਦੇ ਬਿਆਨਾਂ ਵਿੱਚੋਂ ਨਿਰਾਸ਼ਾ ਝਲਕਦੀ ਹੈ। ਨਿਰਾਸ਼ਾ ਕਿਉਂਕਿ ਅਦਾਲਤਾਂ ਨੇ ਬਿਕਰਮ ਮਜੀਠੀਆ ਨੂੰ ਹਾਲੇ ਤੱਕ ਜ਼ਮਾਨਤ ਨਹੀਂ ਦਿੱਤੀ ਹੈ ਤੇ ਉਹ ਇਹ ਵੀ ਜਾਣ ਗਏ ਹਨ ਕਿ ਭਗਵੰਤ ਮਾਨ ਸਰਕਾਰ ਜਲਦੀ ਜਲਦੀ ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਣ ਦੇਵੇਗੀ। ਦੋਸਤੋ, ਸਾਡੇ ਸਮਾਜ ਦੀ, ਸਾਡੀ ਪੋਲੀਟੀਕਲ ਸਿਸਟਮ ਦੀ ਅਤੇ ਕਾਰਜਪਾਲਿਕਾ ਦੀ ਇਹ ਸੱਚਾਈ ਹੈ ਕਿ ਕਾਨੂੰਨ ਦੇ ਬਹੁਤ ਸਾਰੇ ਲੂਜ਼ ਪੋਲਾਂ ਦਾ ਫਾਇਦਾ ਚੁੱਕਦੇ ਹੋਏ ਸਰਕਾਰਾਂ ਆਪਣੀਆਂ ਮਨਮਰਜ਼ੀ ਪੁਗਾ ਹੀ ਲੈਂਦੀਆਂ ਹਨ। ਜੇ ਸਰਕਾਰ ਚਾਹੇ ਤਾਂ ਗੰਭੀਰ ਦੋਸ਼ਾਂ, ਇੱਥੋਂ ਤੱਕ ਕਿ ਸਜ਼ਾ ਯਾਫਤਾ ਜਿਵੇਂ ਲਾਲੂ ਪ੍ਰਸਾਦ ਯਾਦਵ ਵਰਗੇ, ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਡੇਰਾ ਸਿਰਸਾ ਦੇ ਮੁਖੀ ਵੀ ਅੱਜ ਕੱਲ੍ਹ ਜ਼ਮਾਨਤ ਦੇ ਉੱਪਰ ਬਾਹਰ ਆਏ ਹੋਏ ਹਨ। ਬਿਕਰਮ ਮਜੀਠੀਆ ਵੀ ਖੁਦ ਕਈ ਮਹੀਨੇ ਜ਼ਮਾਨਤਾਂ ਦੇ ਉੱਪਰ ਹੀ ਬਾਹਰ ਘੁੰਮ ਰਹੇ ਸਨ। ਅਰਵਿੰਦ ਕੇਜਰੀਵਾਲ, ਇਹ ਸਾਰੇ ਜ਼ਮਾਨਤਾਂ ਤੇ ਹੀ ਬਾਹਰ ਵਿਚਰ ਰਹੇ ਹਨ ਦੋਸਤੋ। ਪਰ ਜੇ ਸਰਕਾਰ ਚਾਹੇ ਤਾਂ ਇਹ ਜ਼ਮਾਨਤ ਨਹੀਂ ਹੋਣ ਦੇ ਸਕਦੀ ਹੈ। ਬੇਸ਼ੱਕ ਜ਼ਮਾਨਤ ਦੇਣ ਦਾ ਕੰਮ ਅਦਾਲਤਾਂ ਦਾ ਹੁੰਦਾ ਹੈ, ਪਰ ਸਰਕਾਰਾਂ ਦੇ ਹੱਥ ਵਿੱਚ ਵੀ ਬਹੁਤ ਕੁਝ ਹੁੰਦਾ ਹੈ ਦੋਸਤੋ। ਕੁਝ ਨਵੇਂ ਫੈਕਟ, ਜਾਂ ਫਿਰ ਨਵਾਂ ਕੇਸ ਲਾ ਕੇ ਅੰਦਰ ਰੱਖਿਆ ਜਾ ਸਕਦਾ ਹੈ। ਇਹੋ ਕੁਝ ਬਿਕਰਮ ਮਜੀਠੀਆ ਦੇ ਨਾਲ ਦੋਸਤੋ ਅੱਜਕੱਲ੍ਹ ਹੋ ਰਿਹਾ ਹੈ। ਉਹ ਨਾਭੇ ਜੇਲ੍ਹ ਵਿੱਚ ਬੰਦ ਹਨ, ਉਹਨਾਂ ਨੂੰ ਹਾਲੇ ਤੱਕ ਜ਼ਮਾਨਤ ਨਹੀਂ ਮਿਲੀ ਹੈ। ਦੋਸਤੋ, ਇਹ ਤਾਂ ਸਭ ਨੂੰ ਪਤਾ ਹੈ ਕਿ ਬੀਬਾ harsimrat kaur Bikram Majithia ਦੀ ਭੈਣ ਹੈ। ਜਦੋਂ ਭਰਾ ਜੇਲ੍ਹ ਵਿੱਚ ਡੱਕਿਆ ਹੋਵੇ ਤਾਂ ਭੈਣਾਂ ਨੂੰ ਦੁੱਖ ਤਾਂ ਹੁੰਦਾ ਹੀ ਹੈ, ਖਾਸ ਕਰ ਉਦੋਂ ਤਾਂ ਜ਼ਿਆਦਾ ਦੁੱਖ ਹੁੰਦਾ ਹੈ ਜਦੋਂ ਪੱਲੇ ਅੰਨ੍ਹੀ ਦੌਲਤ ਹੋਵੇ ਅਤੇ ਸੱਤਾ, ਜੀ ਹਾਂ, ਪੰਜਾਬ ਦੀ ਸੱਤਾ ਵਿੱਚ ਸਰਮੌਰ ਹਸਤੀ ਬਣ ਕੇ ਉਹਨਾਂ ਨੇ ਵਿਚਰਿਆ ਹੋਵੇ। ਬੇਸ਼ੱਕ Sukhbir Badal C M of Punjab ਰਹੇ ਹਨ, ਪਰ ਉਹ ਵੀ ਬਿਕਰਮ ਮਜੀਠੀਆ ਦੀ ਹਾਲੇ ਤੱਕ ਜ਼ਮਾਨਤ ਨਾ ਕਰਵਾ ਸਕੇ। ਮਜਬੂਰਨ ਉਹਨਾਂ ਦੀ ਪਤਨੀ ਬੀਬਾ harsimrat kaur badal ਨੂੰ ਆਪਣੇ ਭਰਾ ਨਾਲ ਮੁਲਾਕਾਤ ਲਈ ਰੱਖੜੀ ਦੇ ਮੌਕੇ ਦੇ ਉੱਪਰ ਰੱਖੜੀ ਬੰਨ੍ਹਣ ਲਈ ਨਾਭੇ ਜੇਲ੍ਹ ਵਿੱਚ ਜਾਣਾ ਪਿਆ। ਉੱਥੇ ਹੀ ਉਹਨਾਂ ਨੇ ਭਰਾ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੂੰ ਰੱਖੜੀ ਬੰਨ੍ਹੀ ਅਤੇ ਬਾਹਰ ਆ ਕੇ ਇਹ ਬਿਆਨ ਦਿੱਤਾ। ਥੋੜ੍ਹਾ ਹੋਰ ਬਿਆਨ ਸੁਣਦੇ ਹਾਂ।
ਪਰਚਾ ਇਹਦੇ 'ਚ ਹੋਣਾ ਚਾਹੀਦਾ, ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ। ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿੰਨੀ ਆ, ਅੰਦਰ ਰੱਖ ਲੈ ਤੂੰ, ਮਹੀਨਾ ਭਰ ਰੱਖ ਲਿਆ ਹੈਗਾ। ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਅਸੀਂ ਛੇ ਮਹੀਨੇ ਨਹੀਂ ਛੱਡਾਂਗੇ। ਛੇ ਮਹੀਨੇ ਤੋਂ ਨਿੱਤ ਨਵੇਂ ਪਰਚੇ ਕਰੀ ਚੱਲ, ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ, ਕਿਉਂਕਿ ਫਿਰ ਬੇਨਕਾਬ ਐ ਕਰੂਗਾ ਤੁਹਾਡੇ ਕਿ ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਹੋਊਗੀ।
ਮੰਡੇ ਮੰਡੇ ਦੁਬਾਰਾ ਸੁਣਵਾਈ
ਤੇ ਮੈਂ ਆ ਵੀ ਕਹਿ ਸਕਦੀ ਹਾਂ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ, ਚਾਰ ਸਾਲ ਨਿਕਲ ਗਏ, ਪੂੰਛ ਹੀ ਤੁਹਾਡੀ ਰਹਿ ਗਈ ਹੈ।
ਮੈਡਮ, ਸਹਿਣਸ਼ੀਲਤਾ ਜਿਹੜੀ ਜਿਸ ਤਰ੍ਹਾਂ ਵਿਕਰਮ ਮਜੀਠੀਆ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ।
ਦੂਜਾ ਵਿਕਰਮ ਪੂਰੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਹੈਗਾ, ਤਿੰਨ ਚਾਰ ਪੰਜ ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ ਅੱਜ ਭੈਣ ਨੇ ਉਹਨੂੰ ਰੱਖੜੀ ਬੰਨ੍ਹ ਕੇ ਮੈਂ ਉੱਥੇ ਗੁਰੂ ਸਾਹਿਬ ਦੇ ਵਾਸ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲਾਇਕੀਆਂ ਨੂੰ, ਝੂਠ ਨੂੰ, ਧੋਖੇ ਨੂੰ ਐ ਬੇਬਾਕੀ ਦੇ ਨਾਲ।
ਦੋਸਤੋ, ਜੇਲ੍ਹ ਪ੍ਰਸ਼ਾਸਨ ਤੇ ਵਧੀਕੀ ਦਾ ਇਲਜ਼ਾਮ ਜਾਂ ਪੰਜਾਬ ਸਰਕਾਰ ਦੇ ਉੱਪਰ ਧੱਕੇਸ਼ਾਹੀ ਦਾ ਇਲਜ਼ਾਮ, ਇਹਨਾਂ ਵਿੱਚ ਦੋਸਤੋ ਸੱਚਾਈ ਘੱਟ ਅਤੇ ਭੈਣ ਦਾ ਇੱਕ ਦਰਦ ਵੱਧ ਝਲਕਦਾ ਹੈ। ਸਾਡੀ ਪੂਰੀ ਹਮਦਰਦੀ ਇੱਕ ਭੈਣ ਨਾਲ, ਬੀਬਾ harsimrat kaur badal ਨਾਲ ਹੈ। ਪਰ ਦੋਸਤੋ, ਪੰਜਾਬ ਵਿੱਚ ਬੜੇ ਲੰਮੇ ਸਮੇਂ ਤੋਂ ਇਹ ਪਰਸੈਪਸ਼ਨ ਬਣਾ ਦਿੱਤਾ ਗਿਆ ਸੀ ਕਿ Bikram Majithia king of drugs, ਚਿੱਟੇ ਦਾ ਵੱਡਾ ਵਪਾਰੀ ਹੈ। ਚਿੱਟਾ ਜਿਸ ਨੇ ਪੰਜਾਬ ਦੀ ਜਵਾਨੀ ਬਹੁਤ ਹੱਦ ਤੱਕ ਬਰਬਾਦ ਕਰ ਦਿੱਤੀ ਹੈ। ਜਿਨ੍ਹਾਂ ਭੈਣਾਂ ਦੇ ਭਰਾ ਚਿੱਟੇ ਦੀ ਓਵਰਡੋਜ਼ ਕਰਕੇ ਮਾਰੇ ਗਏ ਹੋਣਗੇ, ਅੱਜ ਉਹ ਭੈਣਾਂ ਵੀ ਤਾਂ ਆਪਣੇ ਮਰੇ ਹੋਏ ਭਰਾਵਾਂ ਨੂੰ ਯਾਦ ਕਰਕੇ ਦੁਖੀ ਹੁੰਦੀਆਂ ਹੋਣਗੀਆਂ। ਪਤਾ ਨਹੀਂ ਦੋਸਤੋ, ਇਹ ਉਹਨਾਂ ਭੈਣਾਂ ਜਾਂ ਮਾਵਾਂ ਦੀਆਂ ਬਦਦੁਆਵਾਂ ਦਾ ਅਸਰ ਹੈ ਜਾਂ ਮਾਨ ਸਰਕਾਰ ਅਰਵਿੰਦ ਕੇਜਰੀਵਾਲ ਦੀ ਆਪ ਗੌਰਮੈਂਟ ਦੀ ਬਦਲਾਖੋਰੀ। ਇਸ ਦਾ ਫੈਸਲਾ ਤੁਸੀਂ ਆਪ ਹੀ ਕਰ ਲਿਓ। ਪਰ ਬਤੌਰ ਭੈਣ ਭਰਾ ਦੇ ਰਿਸ਼ਤੇ harsimrat kaur badal ਅਤੇ ਬਿਕਰਮ ਮਜੀਠੀਏ, ਸਾਡੀ ਪੂਰੀ ਹਮਦਰਦੀ ਇੱਕ ਭੈਣ ਦੇ ਨਾਲ ਹੈ। ਭੈਣ ਭਰਾ ਦਾ ਰਿਸ਼ਤਾ ਦੋਸਤੋ ਬੜਾ ਹੀ ਗੂੜ੍ਹਾ ਅਤੇ ਡੂੰਘਾ ਹੁੰਦਾ ਹੈ ਤੇ ਉੱਚਾ ਸੁੱਚਾ ਰਿਸ਼ਤਾ ਹੁੰਦਾ ਹੈ। ਦੋਸਤੋ, ਰੱਖੜੀ ਨੂੰ ਬਹੁਤੇ ਲੋਕ ਸ਼ਾਬਦਿਕ ਅਰਥ ਭੈਣ ਭਰਾ ਦੀ ਰੱਖਿਆ ਦਾ ਵਾਅਦਾ ਕਰਦਾ ਹੈ, ਇਹ ਮੰਨ ਕੇ ਬਹਿ ਜਾਂਦੇ ਹਨ, ਜਦੋਂ ਕਿ ਇਹ ਤਿਉਹਾਰ ਪ੍ਰਤੀਕ ਹੁੰਦਾ ਹੈ ਭੈਣ ਭਰਾ ਦੇ ਪਿਆਰ ਦਾ। ਅਸੀਂ ਆਪਣੇ ਪਰਿਵਾਰਾਂ ਵਿੱਚ ਬੁੱਢੇ ਹੋ ਚੁੱਕੇ ਚਾਚੇ ਤਾਏ ਭੂਆ, ਉਹਨਾਂ ਦਾ ਮੋਹ ਪਿਆਰ ਪਿਆਰ ਵੇਖਿਆ ਹੈ। ਭਰਾ ਸਾਰੀ ਉਮਰ ਦਾ ਬਿਨਾਂ ਕਿਸੇ ਲਾਲਚ ਤੋਂ ਆਪਣਾ ਫਰਜ਼ ਨਿਭਾਉਂਦਾ ਹੈ। ਭਰਾ ਦੋਸਤੋ ਕੀ ਹੁੰਦਾ ਹੈ? ਸਾਰੀ ਉਮਰ ਦਾ ਬਿਨਾਂ ਕਿਸੇ ਲਾਲਚ ਤੋਂ ਨਿਭਾਇਆ ਜਾਣ ਵਾਲਾ ਰਿਸ਼ਤਾ, ਪਵਿੱਤਰ ਰਿਸ਼ਤਾ। ਬੇਸ਼ੱਕ ਅੱਜ ਕੱਲ੍ਹ ਲੋਕ ਇਸ ਨੂੰ ਧਰਮ ਨਾਲ ਜੋੜ ਕੇ ਵੇਖਣ ਲੱਗ ਪਏ ਹਨ। ਦੋਸਤੋ, ਜਿੱਥੇ ਚਾਚੇ ਤਾਏ ਭੂਆ ਮਾਸੀ ਦੀਆਂ ਕੁੜੀਆਂ ਭੈਣਾਂ ਸਭ ਨਾਲ ਵਿਆਹ ਜਾਇਜ਼ ਹੈ। ਉਹਨਾਂ ਦੀ ਰੀਸ ਵਿੱਚ ਸਾਡੇ ਵੀ ਕਈ ਲੋਕ ਇਸ ਤਿਉਹਾਰ ਨੂੰ ਮਨਾਉਣ ਤੋਂ ਪਿੱਛੇ ਹਟਣ ਲੱਗ ਪਏ ਹਨ, ਜੋ ਸਾਡੇ ਲਈ ਸਮਾਜਿਕ ਤੌਰ 'ਤੇ ਖਤਰਨਾਕ ਹੈ। ਵੈਲੈਂਟਾਈਨ ਡੇ ਵੈਲੈਂਟਾਈਨ ਡੇ ਦੋਸਤੋ, ਮੈਰਿਜ ਐਨੀਵਰਸਰੀਆਂ ਮਨਾਉਣਾ ਇੱਕ ਫੈਸ਼ਨ ਜਿਹਾ ਹੋ ਗਿਆ ਹੈ। ਇਸ ਨਾਲ ਉਹ ਆਪਣੇ ਆਪ ਨੂੰ ਮਾਡਰਨ ਸਮਝਦੇ ਹਨ, ਪਰ ਭੈਣ ਭਰਾ ਦੇ ਰਿਸ਼ਤੇ ਦਾ ਤਿਉਹਾਰ ਰੱਖੜੀ ਉਹਨਾਂ ਨੂੰ ਬੈਕਵਰਡ ਹੋਣਾ ਲੱਗਦਾ ਹੈ ਜਾਂ ਸਿਰਫ ਇੱਕ ਹਿੰਦੂ ਮਤ ਦਾ ਤਿਉਹਾਰ। ਦੋਸਤੋ, ਜਿਸ ਵੀ ਤਿਉਹਾਰ ਦਾ ਸੰਬੰਧ ਹਿੰਦੂਆਂ ਨਾਲ ਜੁੜਦਾ ਹੈ, ਅੱਜ ਕੱਲ੍ਹ ਅਸੀਂ ਨਫ਼ਰਤ ਦੇ ਬਹਾਨੇ ਤਲਾਸ਼ਣ ਲੱਗ ਪੈਂਦੇ ਹਾਂ ਕਮਿਊਨਿਸਟਾਂ ਦੇ ਪ੍ਰਭਾਵ ਹੇਠ ਆ ਕੇ। ਪਰ ਈਸਾਈਆਂ ਦੇ ਤਿਉਹਾਰ ਜਿਵੇਂ ਸੈਂਟਾ ਕਲੋਜ਼ ਬਣਨਾ ਜਾਂ ਕ੍ਰਿਸਮਸ ਜਾਂ ਮੁਸਲਮਾਨਾਂ ਦੇ ਮੱਤ ਦੇ ਨਾਲ ਜੁੜੇ ਹੋਏ ਹੋਰ ਕਈ ਤਿਉਹਾਰ ਅਸੀਂ ਬੜੇ ਹੀ ਸ਼ੌਂਕ ਅਤੇ ਮਾਣ ਨਾਲ ਮਨਾਉਂਦੇ ਹਾਂ। ਦੋਸਤੋ, ਆਪਾਂ ਆਪਣੇ ਵਿਸ਼ੇ ਤੋਂ ਭਟਕ ਗਏ ਲੱਗਦੇ ਹਾਂ। ਬੀਬਾ harsimrat kaur badal, ਬਾਦਲ ਪਰਿਵਾਰ ਦੀ ਨੂੰਹ, ਪਰ ਸਿਆਸੀ ਸਮਝ ਭਾਵੇਂ ਸੁਖਬੀਰ ਬਾਦਲ ਹੋਵੇ ਜਾਂ harsimrat kaur badal, ਇਹਨਾਂ ਕੋਲ ਬਾਦਲ ਸਾਹਿਬ ਵਰਗੀ ਸਮਝ ਨਹੀਂ ਹੈ। ਵੱਡੇ ਬਾਦਲ ਸਾਹਿਬ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਕੋਲੋਂ ਇਹਨਾਂ ਨੇ ਲੱਗਦਾ ਹੈ ਕਿ ਕੁਝ ਵੀ ਨਹੀਂ ਸਿੱਖਿਆ, ਖਾਸ ਕਰਕੇ ਰਾਜਨੀਤੀ ਦੇ ਖੇਤਰ ਵਿੱਚ। ਇਸ ਵੇਲੇ ਇਹਨਾਂ ਨੂੰ ਰੋਸ ਅਤੇ ਗੁੱਸਾ ਇਸ ਗੱਲ ਤੇ ਪ੍ਰਚਾਰਨਾ ਚਾਹੀਦਾ ਸੀ ਕਿ ਬਿਕਰਮ ਮਜੀਠੀਆ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਵਿੱਚ ਉਹਨਾਂ ਨੂੰ ਫੜ ਕੇ ਪ੍ਰਚਾਰ ਇਹ ਕੀਤਾ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਨੂੰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਰਕਾਰ ਨੇ ਡਰੱਗ ਕੇਸ ਦੇ ਵਿੱਚ ਗ੍ਰਿਫਤਾਰ ਕਰਕੇ ਇੱਕ ਬਹੁਤ ਵੱਡਾ ਮਾਰਕਾ ਮਾਰਿਆ ਹੈ। ਪੰਜਾਬ ਸਰਕਾਰ ਦੀਆਂ, ਭਗਵੰਤ ਮਾਨ ਸਾਹਿਬ ਦੀਆਂ, ਅਰਵਿੰਦ ਕੇਜਰੀਵਾਲ ਦੀਆਂ ਧੱਜੀਆਂ ਇਹ ਪੰਜਾਬ ਵਿੱਚ ਆਮ ਲੋਕਾਂ ਮੂਹਰੇ ਉਡਾ ਸਕਦੇ ਸਨ। ਫੇਰ ਤੋਂ ਇਹ ਲੋਕਾਂ ਦੀ ਹਮਦਰਦੀ, ਉਹਨਾਂ ਦਾ ਵਿਸ਼ਵਾਸ ਪ੍ਰਾਪਤ ਕਰ ਸਕਦੇ ਸਨ, ਪਰ ਪੈਸੇ ਅਤੇ ਭੋਗੀ ਹੋਈ ਸੱਤਾ ਦੇ ਹੰਕਾਰ ਵਿੱਚ ਇਹਨਾਂ ਨੇ ਆਮ ਲੋਕਾਂ ਨੂੰ ਲਗਭਗ ਵਿਸਾਰ ਹੀ ਦਿੱਤਾ ਹੈ। ਅਦਾਲਤਾਂ ਨਾਲੋਂ ਵੱਧ ਇਸ ਗੱਲ ਦੀ ਇੰਪੋਰਟੈਂਸ ਹੁੰਦੀ ਹੈ ਕਿ ਲੋਕਾਂ ਵਿੱਚ ਇਹਨਾਂ ਬਾਰੇ ਕੀ ਪਰਸੈਪਸ਼ਨ ਹੈ। ਰਾਜਨੀਤੀ ਵਿੱਚ ਵਿਚਰਨ ਵਾਲੇ ਸ਼ਖਸਾਂ ਲਈ ਲੋਕਾਂ ਦੀ ਰਾਏ ਬਹੁਤ ਮਾਇਨੇ ਰੱਖਦੀ ਹੈ, ਪਰ ਇਹਨਾਂ ਨੇ ਦੋਸਤੋ ਮੌਕਾ ਗਵਾ ਦਿੱਤਾ ਹੈ। sukhbir singh badal ਨੇ ਵੀ ਰੱਖੜ ਪੁੰਨਿਆ ਦੇ ਮੌਕੇ ਦੇ ਉੱਪਰ ਦੋਸਤੋ ਬਾਬੇ ਬਕਾਲੇ ਉੱਥੇ ਰੈਲੀ ਕੀਤੀ। ਉੱਥੇ ਦੋਸਤੋ ਇਹਨਾਂ ਨੇ ਕੀਤਾ ਕਿ ਰੈਲੀ ਦੇ ਦੌਰਾਨ ਜੋ ਭਾਸ਼ਣ ਦਿੱਤਾ, ਉਸ ਵਿੱਚ ਲੱਗਦਾ ਹੈ ਕਿ ਇਹਨਾਂ ਨੇ ਜਬਲੀਆਂ ਹੀ ਮਾਰੀਆਂ ਹਨ। ਇਹੋ ਕੁਝ ਦੋਸਤੋ ਰੱਖੜੀ ਦੇ ਮੌਕੇ ਉੱਪਰ harsimrat kaur badal ਨੇ ਵੀ ਕੀਤਾ।
ਚੀਕਾਂ ਤਾਂ ਨਿਕਲਣਗੀਆਂ ਇਹਦੀਆਂ, ਲੋਕੀ ਕੱਢਣਗੇ।
ਚੀਕਾਂ ਕਢਵਾਉਣ ਵਾਸਤੇ।
ਇਹ ਤੁਸੀਂ ਦੇਖ ਲਓ, ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਉਣਗੀਆਂ ਨਾ, ਇਹ ਝਾੜੂ ਨੂੰ ਜਿਹਨੂੰ ਕੀਤਾ, ਇਹ ਝਾੜੂ ਲੋਕੀ ਤਿਆਰ ਬਰ ਤਿਆਰ ਬੈਠੇ ਨੇ, ਗਿੱਟਾਂ 'ਚ ਇਹ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੂ ਅਸੀਂ ਭੱਜੀਏ ਕਿੱਥੇ।
ਮੰਡੇ ਜ਼ਮਾਨਤ ਰੋਕੇ।
ਆ ਕੇਜਰੀਵਾਲ ਹੋਏ, ਭਗਵੰਤ ਮਾਨ ਹੋਏ ਤੇ ਇਹਨਾਂ ਦੇ ਬਾਨਵੇਂ ਹੋਣ, ਇਹ ਨਜ਼ਰ ਨਹੀਂ ਆਉਣਗੇ ਪੰਜਾਬ ਤੇ ਇਸ ਤੋਂ ਬਾਅਦ।
ਭਗਵੰਤ ਮਾਨ ਦਾ ਲਗਾਤਾਰ।
ਪਤਾ ਨਹੀਂ ਦੋਸਤੋ ਇਹ ਸੱਤਾ ਬਦਲਣ ਦੇ ਉੱਪਰ ਕੀ ਕਰ ਲੈਣਗੇ। ਵੱਧ ਤੋਂ ਵੱਧ ਬਿਕਰਮ ਮਜੀਠੀਏ ਉਹਨਾਂ ਨੂੰ ਜ਼ਮਾਨਤ ਦੇ ਉੱਪਰ ਬਾਹਰ ਲੈ ਆਉਣਗੇ। ਬਿਕਰਮ ਮਜੀਠੀਏ ਦੇ ਕੇਸਾਂ ਵਿੱਚ ਸਬੂਤਾਂ ਨਾਲ ਛੇੜਛਾੜ ਕਰਕੇ ਇਹ ਕੇਸ ਨੂੰ ਕਮਜ਼ੋਰ ਕਰ ਸਕਦੇ ਹਨ। ਹੋ ਸਕਦਾ ਹੈ ਕਿ ਇੰਜ ਕਰ ਵੀ ਦੇਣ, ਜਿਵੇਂ ਇਹ ਦੋਸਤੋ ਪਹਿਲਾਂ ਕਰਦੇ ਹੀ ਰਹੇ ਹਨ। ਕਾਂਗਰਸ ਵੇਲੇ ਬਾਦਲਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਜਾਂ ਕੈਪਟਨ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਸਿਟੀ ਸੈਂਟਰ ਘੁਟਾਲਾ, ਦੋਵਾਂ ਦੀ ਸਰਕਾਰ ਬਦਲੀ ਅਤੇ ਅੱਗੇ ਕੇਸ ਕਮਜ਼ੋਰ, ਲਗਭਗ ਕੇਸ ਖਤਮ। ਇਹੋ ਕੁਝ ਇਹਨਾਂ ਦਾ ਦਾਅਵਾ ਹੈ ਕਿ ਦੋ ਹਜ਼ਾਰ ਸਤਾਈ ਵੇਲੇ ਇਹ ਪੰਜਾਬ ਵਿੱਚ ਬਿਕਰਮ ਮਜੀਠੀਆ ਦੇ ਕੇਸ ਵਿੱਚ ਕਰ ਦੇਣਗੇ। ਬਿਕਰਮ ਮਜੀਠੀਆ ਇਹਨਾਂ ਕੇਸਾਂ ਵਿੱਚ ਹੌਲੀ ਹੌਲੀ ਬਾਇੱਜ਼ਤ ਬਰੀ ਕਰ ਦਿੱਤਾ ਜਾਵੇਗਾ। ਪਰ ਦੋਸਤੋ ਇਸ ਲਈ ਇਹਨਾਂ ਦੀ ਸਰਕਾਰ ਵੀ ਤਾਂ ਪੰਜਾਬ ਵਿੱਚ ਬਣਨੀ ਜ਼ਰੂਰੀ ਹੈ। ਪਰ ਦੋਸਤੋ ਇਸ ਦੀ ਸੰਭਾਵਨਾ ਤਾਂ ਫਿਲਹਾਲ ਨੇੜੇ ਤੇੜੇ ਵੀ ਨਹੀਂ ਲੱਗਦੀ। ਕਾਂਗਰਸ ਅਤੇ ਕੁਝ ਹੱਦ ਤੱਕ ਭਾਜਪਾ, ਇਹ ਦੋਵੇਂ ਪੰਜਾਬ ਵਿੱਚ ਮਜ਼ਬੂਤ ਧਿਰਾਂ ਬਣ ਕੇ ਹੌਲੀ ਹੌਲੀ ਉੱਭਰ ਰਹੀਆਂ ਹਨ। shiromani akali dal badal ਲਗਾਤਾਰ ਆਤਮਘਾਤੀ ਕਦਮ ਚੁੱਕਦਾ ਜਾ ਰਿਹਾ ਹੈ। ਲੋਕਾਂ ਵਿੱਚ ਉਹਨਾਂ ਦੀ ਲੋਕਪ੍ਰਿਅਤਾ ਤਾਂ ਛੱਡੋ ਦੋਸਤੋ, ਜੋ ਥੋੜ੍ਹੀ ਬਹੁਤੀ ਹਮਦਰਦੀ ਸੀ ਪੰਥਕ ਪਾਰਟੀ ਹੋਣ ਕਰਕੇ, ਉਹ ਵੀ ਹੌਲੀ-ਹੌਲੀ ਗੁਆਚਦੀ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਦੇ ਜਥੇਦਾਰ, ਇਹਨਾਂ ਦੇ ਨਾਂ ਉੱਪਰ ਜੋ ਪੰਥਕ ਸਿਆਸਤ ਕੀਤੀ ਜਾ ਰਹੀ ਹੈ, ਉਹ ਅਕਾਲੀ ਦਲ ਦਾ ਹੋਰ ਕੱਦ ਛੋਟਾ ਕਰ ਦੇਣਗੇ।
ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੁਝ ਲੈ ਲਓਗੇ। ਛੋਟੀ ਜਿਹੀ ਅਪੀਲ ਦਿੱਲੀ ਵਾਲਿਆਂ ਨੂੰ ਕਰਦੇ ਆ, ਭਾਈ ਤੁਸੀਂ ਸੈਂਟਰ ਗਵਰਨਮੈਂਟ ਦੇ ਨਾਲ ਭਿਆਲੀ ਵੀ ਕਰ ਲਈ, ਪਰ ਸਰਕਾਰ ਇਹਨਾਂ ਨੇ ਅੱਜ ਤੱਕ ਲੀਡਰਾਂ ਨੂੰ ਵਰਤਿਆ ਜੇ ਤੇ ਤੁਸੀਂ ਵਰਤੇ ਜਾ ਰਹੇ ਹੋ। ਕਮ ਸੇ ਕਮ ਜੇ ਤੁਹਾਡੀ ਚੱਲਦੀ ਆ ਤੇ ਬੰਦੀ ਸਿੰਘਾਂ ਤੇ ਯਾਦ ਕਰਾ ਦਿਓ। ਸਾਡਾ ਕਿਸੇ ਨੇ ਪਿਓ ਨਹੀਂ ਮਾਰਿਆ, ਸਾਡਾ ਕੋਈ ਮਾਮਾ ਫੁੱਫੜ ਨਹੀਂ ਦਿੱਲੀ ਮਰਿਆ। ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਉਸ ਤੋਂ ਬਾਅਦ ਸਿੱਖਾਂ ਨੂੰ ਉੱਥੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ। ਇੱਕ ਘੰਟੇ ਦੇ ਬੱਚੇ ਨੂੰ ਨੇਜੇ ਤੇ ਟੰਗ ਕੇ ਮਾਰਿਆ ਗਿਆ। ਇੱਕ ਘੰਟੇ ਦੇ ਬੱਚੇ ਨੂੰ ਬਾਹਰ ਖੜੀ ਹੋ ਕੇ ਮੰਡੀਰ ਵੇਂਹਦੀ ਰਹੀ ਆ ਵੀ ਇਹ ਜਨਮ ਲਵੇ ਤੇ ਇਹਨੂੰ ਮਾਰੀਏ। ਅਸੀਂ ਪੰਜਾਬ ਵਾਲਿਆਂ ਨੇ ਆਪਣੇ ਘਰ ਬਾਰ ਛੱਡ ਕੇ, ਕਾਰਾਂ ਕੋਠੀਆਂ ਦੀ ਸ਼ਾਨੋ ਸ਼ੌਕਤ ਛੱਡ ਕੇ, ਆਪਣੀਆਂ ਪੜ੍ਹਾਈਆਂ ਵਿੱਚ ਛੱਡ ਕੇ, ਕਿਸੇ ਨੌਕਰੀ ਦਾ ਨਾਂ ਲਾਲਚ ਕਰਦਿਆਂ ਹੋਇਆਂ ਮਾਂ ਪੁੱਤ ਨੇ ਉਤੋਂ ਅਸ਼ੀਰਵਾਦ ਲੈ ਕੇ, ਮਾਂ ਪੁੱਤ ਨੇ ਵਿੱਚ ਛੀਨੀ ਵੱਟੀ, ਅਸੀਂ ਉੱਥੇ ਜਾ ਕੇ ਉਹਨਾਂ ਦੇ ਬਦਲੇ ਲਏ ਤੇ ਅੱਜ ਤੁਸੀਂ ਸਾਨੂੰ ਬੰਦੀ ਸਿੰਘ ਕਹਿੰਦੇ ਹੋ। ਤੇ ਦਿੱਲੀ ਵਾਲਿਆਂ ਨੇ ਆਖਿਆ, ਦਿੱਲੀ ਵਾਲਿਆਂ ਤੋਂ ਉਸ ਟਾਈਮ ਕੁੱਤੇ ਨੂੰ ਮਾਰਨ ਵਾਸਤੇ ਡੰਡਾ ਵੀ ਨਹੀਂ ਨਿਕਲਿਆ। ਉਹ ਭਾਈ ਮਾਝੇ ਜੋ ਜਾ ਜਾ ਅਸੀਂ ਬਦਲੇ ਲੈਣੇ ਆ, ਹੁਣ ਤੁਹਾਡੇ ਹੱਥ ਸਰਕਾਰ ਦੀ ਕਮਾਂਡ ਆ ਤੇ ਕੁਝ ਕਰ ਲਓ ਸਰਕਾਰ ਨੂੰ ਕਹਿ ਕੇ ਤੇ ਪੈਂਤੀ ਪੈਂਤੀ ਸਾਲ ਵਾਲੇ ਬੰਦੀ ਸਿੰਘਾਂ ਨੂੰ ਬਾਹਰ ਕਢਾ ਲਓ, ਤੁਹਾਨੂੰ ਪੰਥ ਜਿਹੜਾ ਉਹ ਕੋਈ ਸਾਵਾਸੀ ਦੇ ਦੂਗਾ। ਨਹੀਂ ਤੇ ਮੁੜ ਕੇ ਦੋ ਚਾਰ ਸਾਲ ਹੀ ਹੁੰਦੇ, ਫਿਰ ਕੰਧਾਂ ਨੇ ਵੱਜਣ ਵਾਲੀ ਗੱਲ ਹੁੰਦੀ ਆ। ਸੋ ਪ੍ਰਧਾਨ ਸਾਹਿਬ ਨੇ ਬੋਲਣਾ, ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਵੀ, ਉਹ ਸਰਦਾਰ ਸਿੰਘ sukhbir singh badal ਸਾਹਿਬ ਨੇ ਬੋਲਣਾ। ਮੈਂ ਜ਼ਿਆਦਾ ਕੰਮ ਨਾ ਲੈਂਦਾ ਹੁੰਦਿਆ ਇੱਕ ਨਿੱਕੀ ਜਿਹੀ ਗੱਲ ਜ਼ਰੂਰ ਕਹਿਣੀ ਹੈ। ਕੈਦੀ ਪਰਿਵਾਰਾਂ ਤੋਂ, ਕੈਦੀ ਅੰਦਰ ਬਹੁਤ ਨੇ, ਬਹੁਤ ਤੁਹਾਡੇ ਵਿੱਚੋਂ ਵੀ ਨਜਾਇਜ਼ ਪਰਚੇ ਹੋ ਕੇ ਤੁਹਾਡੇ ਮੁੰਡੇ ਅੰਦਰ ਗਏ ਆ। ਉੱਥੇ ਜਦੋਂ ਮੈਨੂੰ ਮਿਲਦੇ ਤਾਂ ਦੱਸਦੇ ਆ ਕਿ ਬਾਬਾ ਜੀ ਮੈਂ ਤਾਂ ਇੱਦਾਂ ਤੁਰਿਆ ਜਾ ਰਿਹਾ, ਚੱਕ ਕੇ ਪਰਚਾ ਠੋਕਤਾ। ਤੇ ਸਾਡੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ। ਮੈਂ ਨਾ ਜਿੱਦਣ ਸਰਦਾਰ sukhbir singh badal ਮੁੱਖ ਮੰਤਰੀ ਬਣ ਜੂ ਪੰਜਾਬ ਦਾ, ਤੁਹਾਡੇ ਬੱਚਿਆਂ ਦੇ ਸਾਰੇ ਪਰਚੇ ਜਿਹੜੇ ਝੂਠੇ ਆ ਰੱਦ ਕਰਵਾਵਾਂਗੇ। ਇਹ ਮੈਂ ਅਫਸਰ।
ਦੋਸਤੋ, shiromani akali dal badal ਦੀ ਟੋਪ ਲੀਡਰਸ਼ਿਪ ਪਹਿਲਾਂ ਵਾਂਗ ਹੀ ਲੋਕਾਂ ਨੂੰ ਸਿੱਧਰੇ ਭੋਲੇ ਅਤੇ ਭਾਵੁਕ ਸਮਝੀ ਜਾ ਰਹੀ ਹੈ। ਪਰ ਦੋਸਤੋ, ਪਿਛਲੇ ਦਸ ਬਾਰਾਂ ਸਾਲਾਂ ਵਿੱਚ ਸੋਸ਼ਲ ਮੀਡੀਆ ਦਾ ਨਵਾਂ ਦੌਰ, ਲੋਕਾਂ ਵਿੱਚ ਵੱਧਦਾ ਹੋਇਆ ਆਈ ਕਿਊ ਲੈਵਲ, ਖਾਸ ਕਰਕੇ ਨੌਜਵਾਨੀ ਦਾ ਥੋੜ੍ਹਾ ਬਹੁਤਾ ਪੜ੍ਹ ਜਾਣਾ, shiromani akali dal badal ਇਹਨਾਂ ਨੂੰ ਇਹਨਾਂ ਚੀਜ਼ਾਂ ਵਿੱਚ ਧਿਆਨ ਰੱਖ ਕੇ ਹੀ ਸਿਆਸਤ ਕਰਨੀ ਚਾਹੀਦੀ ਹੈ, ਬਿਆਨਬਾਜ਼ੀ ਕਰਨੀ ਚਾਹੀਦੀ ਹੈ। ਪਰ ਇਹ ਕਰ ਕੀ ਰਹੇ ਹਨ? ਉਹੀ ਪੁਰਾਣੀਆਂ ਸ਼ਤਰੰਜ ਦੀਆਂ ਚਾਲਾਂ ਚੱਲੀ ਜਾ ਰਹੇ ਹਨ। ਉਹੀ ਹੰਕਾਰ ਵਿੱਚ ਭਰੇ ਹੋਏ ਸੁਖਬੀਰ ਬਾਦਲ ਬੋਲ ਬੋਲ ਰਹੇ ਹਨ, ਉਸੇ ਹੀ ਹੰਕਾਰ ਵਿੱਚ ਸੁਖਬੀਰ ਬਾਦਲ ਬੋਲ ਰਹੇ ਹਨ ਅਤੇ ਉਸੇ ਹੀ ਟੋਨ ਵਿੱਚ harsimrat kaur badal ਨੇ ਇਸ ਵਾਰ ਆਪਣਾ ਬਿਆਨ ਦਿੱਤਾ ਹੈ। ਬਾਕੀ ਦੋਸਤੋ, ਇਹਨਾਂ ਨੇ ਭਗਵੰਤ ਮਾਨ ਦੀਆਂ ਕੀ ਚੀਕਾਂ ਕਢਾਉਣੀਆਂ ਹਨ? ਪੰਜ ਸਾਲ ਸੀਐਮ ਉਹ ਪੰਜਾਬ ਉਹ ਬਿਤਾਉਣ ਤੋਂ ਬਾਅਦ ਬਹੁਤ ਸਾਰੇ ਇਹੋ ਜਿਹੇ ਸੋਰਸ ਇਕੱਠੇ ਕਰ ਚੁੱਕੇ ਹੋਣਗੇ ਜਿਨ੍ਹਾਂ ਦੇ ਸਿਰਾਂ ਤੇ ਇਹ ਅੱਗੇ ਕਿਸੇ ਤੋਂ ਵੀ ਡਰਨ ਵਾਲੇ ਨਹੀਂ ਹਨ, ਖਾਸ ਕਰਕੇ ਅਕਾਲੀ ਲੀਡਰਸ਼ਿਪ ਤੋਂ। ਬਾਕੀ ਦੋਸਤੋ, ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਸਬਕ ਤਾਂ ਲੋਕਾਂ ਨੇ ਸਿਖਾ ਦੇਣਾ ਹੀ ਹੈ, ਕਿਉਂਕਿ ਪੰਜਾਬ ਦੀ ਲੁੱਟ, ਦਿੱਲੀ ਵਾਲਿਆਂ ਦੀ ਸੇਵਾ ਵਿੱਚ ਪੰਜਾਬ ਦਾ ਖਜ਼ਾਨਾ ਲੁਟਾਉਣਾ, ਲੋਕ ਤਪੇ ਬੈਠੇ ਹਨ। ਪਰ ਦੋਸਤੋ, ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਬਾਦਲਾਂ ਨੂੰ ਆਪਣੇ ਸਿਰਾਂ ਦੇ ਉੱਪਰ ਬਿਠਾ ਲੈਣਗੇ। ਫਿਲਹਾਲ ਤਾਂ ਚੀਕਾਂ ਇਹਨਾਂ ਦੀਆਂ ਹੀ, ਬਾਦਲਾਂ ਦੀਆਂ ਹੀ ਨਿਕਲੀਆਂ ਹੋਈਆਂ ਹਨ। ਆਮ ਆਦਮੀ ਪਾਰਟੀ ਦੀ ਗੌਰਮੈਂਟ ਵੀ ਕਾਂਗਰਸ ਬਾਦਲਾਂ ਦੀ ਗੌਰਮੈਂਟ ਵਰਗੀ ਹੋ ਕੇ ਹੀ ਨਿਬੜੀ ਹੈ। ਇੰਜ ਆਪਣੇ ਵਰਗਿਆਂ ਨੂੰ ਹੀ ਨਿੰਦਣਾ ਇਹ ਕੋਈ ਚੰਗੀ ਗੱਲ ਨਹੀਂ ਹੈ। ਪੰਜਾਬ ਨੂੰ ਜਦੋਂ ਤੁਸੀਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਨੇ ਲੁੱਟ ਖਾਇਆ ਹੈ ਤਾਂ ਲੋਕ ਹੱਸਦੇ ਹਨ, ਬਾਦਲਾਂ ਦੇ ਰਿਜ਼ੋਰਟ, ਟਰਾਂਸਪੋਰਟ, ਪਤਾ ਨਹੀਂ ਕਿੱਧਰ ਕਿੱਧਰ ਉਹਨਾਂ ਦਾ ਧਿਆਨ ਚਲਾ ਜਾਂਦਾ ਹੈ। ਤੁਹਾਡੇ ਸਾਥੀਆਂ ਦੀਆਂ, ਤੁਹਾਡੇ ਵੇਲੇ ਜੋ ਮਿਨਿਸਟਰ ਹੁੰਦੇ ਸਨ ਉਹਨਾਂ ਦੀਆਂ ਜਾਇਦਾਦਾਂ, ਧਨ ਦੌਲਤਾਂ ਵੱਲ ਵੇਖ ਕੇ ਇਹੀ ਕਿਹਾ ਜਾ ਸਕਦਾ ਹੈ ਕਿ ਇਸ ਹਮਾਮ ਵਿੱਚ ਸੱਤਾ ਦੀ ਬੇਈਮਾਨੀ ਦੇ ਮਾਮਲੇ ਵਿੱਚ ਸਾਰੇ ਹੀ ਨੰਗੇ ਹਨ। ਲੁੱਟ-ਪੁੱਟ ਪੰਜਾਬ ਹੋ ਰਿਹਾ ਹੈ, ਸਾਡਾ ਸਮਾਜ ਤਬਾਹ ਹੋ ਰਿਹਾ ਹੈ। ਬਾਬੇ ਨਾਨਕ ਦੀ ਕਰਮ ਭੂਮੀ ਵਿੱਚ ਜੋੜਨ ਦੀ ਥਾਂ ਤੋੜਨ ਵਾਲੀਆਂ ਤਾਕਤਾਂ ਪੰਜਾਬ ਵਿੱਚ ਕੁਲਬਲਾਂਦੀਆਂ ਫਿਰਦੀਆਂ ਹਨ। ਪੰਜਾਬ ਵਿੱਚ ਕਨਵਰਜਨ ਜ਼ੋਰਾਂ ਤੇ ਹੈ। ਪੰਜਾਬ ਦੀ ਹਾਲਤ ਰੋਮ ਵਰਗੀ ਹੋ ਗਈ ਹੈ। ਰੋਮ ਜਲ ਰਿਹਾ ਹੈ ਤੇ ਨੀਰੋ ਬੰਸਰੀ ਵਜਾ ਰਿਹਾ ਹੈ। ਤੁਹਾਡਾ ਕੀ ਮੰਨਣਾ ਹੈ ਦੋਸਤੋ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਪਰ ਦੋਸਤੋ, ਮੇਰੇ ਅਨੁਸਾਰ ਤਾਂ ਇਹ ਸਾਰੇ ਹੀ ਇੱਕੋ ਥੈਲੀ ਦੇ ਚੱਟੇ ਬੱਟੇ ਹਨ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਅੱਜ ਕੱਲ੍ਹ ਹਾਈਪ ਦਾ ਬਟਨ ਆਇਆ ਹੋਇਆ ਹੈ, ਤੁਸੀਂ ਹਾਈਪ ਕਰਕੇ ਵੀਡੀਓ ਨੂੰ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਧੰਨਵਾਦ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਦੋਸ਼ੀ ਅਕਾਲੀ ਦਲ ਨਹੀਂ ਹੈ। ਅਕਾਲੀ ਦਲ ਨੂੰ ਮੈਂ ਹੈਰਾਨ ਹੈ, ਸਿੱਖ ਕੌਮ ਤੇ ਹੈਰਾਨ ਹੈ। ਜਿਹੜੀ ਪਾਰਟੀ ਸੌ ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ। ਕਿੱਥੇ ਅੱਜ, ਕਿੱਥੇ ਦਾਦੂਵਾਲ ਸਾਹਿਬ, ਕਿੱਥੇ ਮੰਡ ਸਾਹਿਬ, ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ, ਹੁਣ ਕਿੱਧਰ ਹੈ? ਉਹ ਸੋਚਦੇ ਆ ਕਿ ਜਿਹੜਾ ਵੀ ਪੰਜਾਬ 'ਚ ਆਵਾਜ਼ ਉਠਾਉਂਦਾ ਉਹਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ, ਡਰਾ ਲੈ। ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਪੰਜ ਸਾਲ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। ਪੰਜ ਪੰਜ ਸਾਲ ਵੀ ਕਿਤੇ ਚਲਾਨ ਰੁਕਦੇ ਆ? ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, ਪੰਜ ਸਾਲ ਹੋ ਗਏ ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰ ਆ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੀ ਸੂਰਮੇ ਆ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ ਡੇਢ ਸਾਲ ਹੀ ਹੈ ਨਾ, ਏਡੇ ਧੱਕੇ ਹੋਈ ਜਾਂਦੇ। ਸ਼੍ਰੋਮਣੀ ਅਕਾਲੀ ਦਲ ਜਾਇਜ਼ਾ ਵੀ ਹੈ। ਅਸੀਂ ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹੁੰਦਾ, ਮੈਂ ਪਹਿਲੇ ਵੀ ਕਿਹਾ, ਸਮੁੱਚੀ ਲੀਡਰਸ਼ਿਪ ਤਿਆਰ ਹੈ, ਵਰਕਰ ਤਿਆਰ ਹੈ, ਜਾਨ ਵੀ ਜਾਣੀ ਪਏ ਦੇਵਾਂਗੇ, ਪਰ ਇੱਕ ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।